ਲੰਘੇ ਕੱਲ ਬੀਬੀ ਜਗੀਰ ਕੌਰ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਬੀਬੀ ਜਗੀਰ ਕੌਰ ਸ਼ਾਮਿਲ ਸੀ, ਪਰਮਿੰਦਰ ਸਿੰਘ ਢੀਂਡਸਾ ਸ਼ਾਮਿਲ ਸਨ, ਇਸ ਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ ਅਤੇ ਬੀਬੀ ਸੁਰਜੀਤ ਕੌਰ ਸ਼ਾਮਿਲ ਰਹੇ ਨੇ। ਔਰ ਚੋਣਾਂ ਦੇ ਮੁਤਾਬਿਕ ਪ੍ਰੈਸ ਕਾਨਫਰੰਸ ਕਰਦੇ ਕਰਦੇ ਅਚਾਨਕ ਇਸ ਪ੍ਰੈਸ ਕਾਨਫਰੰਸ ਦਾ ਮਜ਼ਮੂਨ ਸੁਖਬੀਰ ਸਿੰਘ ਬਾਦਲ ਅਤੇ ਸ਼੍ਰੋਮਣੀ ਅਕਾਲੀ ਦਲ ਹੋ ਗਿਆ। ਜ਼ਾਹਿਰ ਤੌਰ ਦੇ ਉੱਤੇ ਹੋਣਾ ਸੀ, ਕਿਉਂਕਿ ਵਾਰ-ਵਾਰ ਬੀਬੀ ਜਗੀਰ ਕੌਰ ਨੂੰ ਬਾਗੀ ਧੜਾ ਕਿਹਾ ਜਾ ਰਿਹਾ ਹੈ, ਬੀਬੀ ਜਗੀਰ ਕੌਰ ਦੇ ਦਲ ਨੂੰ ਬਾਗੀ ਧੜਾ ਕਿਹਾ ਜਾ ਰਿਹਾ, ਪਰ ਬੀਬੀ ਜਗੀਰ ਕੌਰ ਨੇ ਪਹਿਲਾਂ ਤਾਂ ਇਹ ਸਪਸ਼ਟੀਕਰਨ ਦਿੱਤਾ ਕਿ ਭਾਈ ਸਾਨੂੰ ਬਾਗੀ ਨਾ ਕਹੋ, ਅਸੀਂ ਬਾਗੀ ਨਹੀਂ ਆ, ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਪੁਨਰ ਸੁਰਜੀਤ ਕਰਨ ਵਾਸਤੇ ਕੰਮ ਕਰ ਰਹੇ ਹਾਂ। ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਾਸਤੇ ਅਸੀਂ ਕੰਮ ਕਰਦੇ ਹਾਂ, ਪਰ ਦੂਜੇ ਭਾਵੇਂ ਉਹ ਪ੍ਰਧਾਨ ਸਾਹਿਬ ਹੀ ਕਿਉਂ ਨਾ ਹੋਣ, ਬਾਗੀ ਤਾਂ ਉਹਨਾਂ ਨੂੰ ਕਹਿਣਾ ਚਾਹੀਦਾ ਹੈ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਥਾਂ ਦੇ ਉੱਤੇ ਬੀਐਸਪੀ ਦੀ ਸਪੋਰਟ ਕਰਨਗੇ। ਬਿਲਕੁਲ ਇੱਥੇ ਆ ਕੇ ਸਵਾਲ ਖੜਦਾ ਹੈ ਕਿ ਜਿੱਥੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੀ ਤਕੜੀ ਤੋਂ ਉਮੀਦਵਾਰ ਉਤਾਰੇ ਗਏ ਬੀਬੀ ਸੁਰਜੀਤ ਕੌਰ, ਅਚਾਨਕ ਉਹਨਾਂ ਤੋਂ ਸਪੋਰਟ ਵਾਪਸ ਖਿੱਚ ਲਈ, ਪਰ ਹੁਣ ਸੁਖਬੀਰ ਸਿੰਘ ਬਾਦਲ ਜਾਂ ਪੂਰਨ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਬੀਐਸਪੀ ਦੀ ਸਪੋਰਟ 'ਚ ਨਿੱਤਰ ਆਇਆ। ਤਾਂ ਕੀ ਹੁਣ ਬੀਐਸਪੀ ਦਾ ਸਮਰਥਨ ਕਰਦਿਆਂ ਕਰਦਿਆਂ ਆਪਣੀ ਤਕੜੀ ਦੇ ਉੱਤੇ ਲੋਕਾਂ ਨੂੰ ਵੋਟ ਪਾਉਣ ਲਈ ਮਨਾ ਕਰਨਗੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ? ਸਵਾਲ ਤਾਂ ਵਾਜਬ ਹੈ, ਬਣਦਾ ਵੀ ਹੈ। ਔਰ ਇੱਥੇ ਆ ਕੇ ਇਸੇ ਸਵਾਲ ਨੂੰ ਕੋਟ ਕਰਦਿਆਂ ਹੋਇਆਂ ਬੀਬੀ ਜਗੀਰ ਕੌਰ ਨੇ ਬਾਗੀ ਧੜਾ ਸੁਖਬੀਰ ਸਿੰਘ ਬਾਦਲ ਦੇ ਧੜੇ ਨੂੰ ਆਖ ਦਿੱਤਾ। ਔਰ ਇੱਥੇ ਤੱਕ ਹੀ ਨਹੀਂ, ਸਗੋਂ ਇਸ ਤੋਂ ਅੱਗੇ ਵੀ ਗੱਲਬਾਤ ਹੋਈ ਹੈ ਕਿ ਅਸਲ ਦੇ ਵਿੱਚ ਇਹ ਪੂਰਾ ਮਾਮਲਾ ਕਿਵੇਂ ਹੋਂਦ ਵਿੱਚ ਆਇਆ, ਇਹ ਬਾਗੀ ਬਿਰਤਾਂਤ ਕਿਵੇਂ ਵਾਪਰਿਆ। ਬੀਬੀ ਜਗੀਰ ਕੌਰ ਨੇ ਇਹ ਵੀ ਦੱਸਿਆ ਕਿ ਕੀ ਆਉਂਦੇ ਸਮੇਂ ਨੂੰ ਉਹ ਸੁਖਬੀਰ ਸਿੰਘ ਬਾਦਲ ਦੇ ਨਾਲ ਮਿਲ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਘਰ ਵਾਪਸੀ ਕਰਨਗੇ, ਯਾਨੀ ਕਿ ਕੀ ਬੀਬੀ ਜਗੀਰ ਕੌਰ ਸ਼੍ਰੋਮਣੀ ਅਕਾਲੀ ਦਲ 'ਚ ਵਾਪਸ ਚਲ ਜਾਣਗੇ। ਇਸ ਦਾ ਜਵਾਬ ਵੀ ਉਹਨਾਂ ਨੇ ਬਖੂਬੀ ਦਿੱਤਾ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਤਾਂ ਉਹ ਪਹਿਲਾਂ ਵੀ ਨਹੀਂ ਸੀ ਔਰ ਹੁਣ ਵੀ ਨਹੀਂ ਹੈਗੇ, ਪਰ ਇਹਦੇ ਵਿੱਚ ਉਹਨਾਂ ਨੇ ਕਲੀਅਰ ਕਰ ਦਿੱਤਾ ਕਿ ਜਿਹੜੇ ਧੜੇਬੰਦੀ ਹੋਈ ਹੈ, ਜਿਹੜਾ ਧੜਾ ਅਲੱਗਾ ਹੋਇਆ ਆ, ਉਹਨੂੰ ਲੈ ਕੇ ਅਜੇ ਤੱਕ ਇਦਾਂ ਦੀ ਕੋਈ ਰਾਏ ਨਹੀਂ ਹੈ ਕਿ ਦੂਸਰੇ ਧੜੇ ਦੇ ਨਾਲ ਹੱਥ ਮਿਲਾ ਲਿਆ ਜਾਵੇ। ਜ਼ਰੂਰ ਕਹਿੰਦੇ ਆਪਸੀ ਨਿਰਾਸ਼ਾ ਚੱਲਦੀ ਪਈ ਹੈ, ਮਤਭੇਦ ਜਿਹੜਾ ਉਹ ਜ਼ਰੂਰ ਹੋ ਸਕਦਾ ਆ, ਪਰ ਇਸ ਮਾਮਲੇ ਦੇ ਵਿੱਚ ਬੀਬੀ ਜਗੀਰ ਕੌਰ ਨੇ ਹੋਰ ਬੜੇ ਵੱਡੇ ਖੁਲਾਸੇ ਕੀਤੇ ਨੇ, ਜਿਸ ਵਿੱਚ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਦਾ ਜ਼ਿਕਰ ਵੀ ਹੁੰਦਾ ਆ। ਹੁਣ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਜਿਹੜੀ ਹੈ ਉਹ ਅੱਜ ਤੋਂ 5 ਸਾਲ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੇ ਵੱਲੋਂ ਸਣੇ ਸੁਖਬੀਰ ਸਿੰਘ ਬਾਦਲ ਔਰ ਸਣੇ ਸਰਦਾਰ ਪਰਮਿੰਦਰ ਸਿੰਘ ਢੀਂਡਸਾ, ਇਹਨਾਂ ਨੇ ਇਹ ਰਿਪੋਰਟ 6-6 ਰੁਪਏ ਦੇ ਵਿੱਚ ਨਿਲਾਮ ਕੀਤੀ ਸੀ। ਇਸ ਰਿਪੋਰਟ ਦੀ ਕਾਪੀ ਨੂੰ 6-6 ਰੁਪਏ 'ਚ ਨਿਲਾਮ ਕੀਤਾ ਸੀ, ਕਿਉਂਕਿ ਇਹ ਰਿਪੋਰਟ ਲੀਕ ਹੋ ਗਈ ਸੀ। ਉਹ ਕਹਿੰਦੇ ਕਿ ਬਾਹਰ 10 ਰੁਪਏ 'ਚ, ਉਦੋਂ ਇਹਨਾਂ ਨੇ ਕਿਹਾ ਸੀ ਕਿ ਬਾਹਰ 10 ਰੁਪਏ 'ਚ ਵਿਕ ਰਹੀ ਹੈ, ਅਸੀਂ 6 ਰੁਪਏ 'ਚ ਤੁਹਾਨੂੰ ਦੇ ਦਿੰਦੇ ਹਾਂ। ਹੈਰਾਨੀ ਦੀ ਗੱਲ ਹੈ, ਉਸ ਵੇਲੇ ਇਸ ਰਿਪੋਰਟ ਦਾ ਇਸ ਤਰ੍ਹਾਂ ਮਜ਼ਾਕ ਉਡਾਇਆ ਗਿਆ ਸੀ। ਪਰਮਿੰਦਰ ਸਿੰਘ ਢੀਂਡਸਾ, ਸਰਦਾਰ ਪ੍ਰੇਮ ਸਿੰਘ ਚੰਦੂ ਮਾਜਰਾ ਉਸ ਵੇਲੇ ਉਸ ਪ੍ਰਦਰਸ਼ਨ ਦੇ ਵਿੱਚ ਸ਼ਾਮਿਲ ਹੁੰਦੇ ਨੇ ਜਿੱਥੇ ਇਹ ਰਿਪੋਰਟ ਵੇਚੀ ਜਾ ਰਹੀ ਸੀ 6-6 ਰੁਪਏ ਦੇ ਵਿੱਚ। ਔਰ ਹੁਣ ਇਹੀ ਦੋਵੇਂ ਬੀਬੀ ਜਗੀਰ ਕੌਰ ਦੀ ਸਪੋਰਟ ਦੇ ਵਿੱਚ ਬੈਠੇ ਹੋਏ ਨੇ। ਇਹੀ ਦੋਵੇਂ ਹੁਣ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਮੁਤਾਬਕ ਇਹ ਗੱਲਾਂ ਕਰ ਰਹੇ ਕਿ ਇਸ ਰਿਪੋਰਟ ਦੇ ਵਿੱਚ ਤਾਂ ਬੜੇ ਵੱਡੇ ਖੁਲਾਸੇ ਹੋਏ ਨੇ। ਹੈਰਾਨੀ ਦੀ ਗੱਲ ਹੈ ਕਿ ਪਹਿਲਾਂ ਗੱਲਾਂ ਹੋਰ ਤੇ ਹੁਣ ਗੱਲਾਂ ਹੋਰ, ਪਰ ਤਾਂ ਵੀ ਇਸ ਰਿਪੋਰਟ ਨੂੰ ਹੁਣ ਵਾਜਬ ਠਹਿਰਾਇਆ ਗਿਆ ਸ਼ਾਇਦ, ਔਰ ਕਿਹਾ ਗਿਆ ਕਿ ਇਸ ਰਿਪੋਰਟ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ ਜਿਹੜੇ ਜਾਂਚ ਲਈ ਜ਼ਰੂਰੀ ਨੇ ਔਰ ਉਹਨਾਂ ਤੇ ਜਾਂਚ ਹੋਣੀ ਵੀ ਚਾਹੀਦੀ ਹੈ। ਜ਼ਰੂਰ ਆਉਂਦਾ ਸਮਾਂ ਕੀ ਲੈ ਕੇ ਆਵੇਗਾ, ਇਹ ਵੇਖਣ ਵਾਲੀ ਗੱਲ ਹੋਵੇਗੀ। ਪਰ ਬੀਬੀ ਜਗੀਰ ਕੌਰ ਨੇ ਹੋਰ ਜਿਹੜੇ ਵੱਡੇ ਖੁਲਾਸੇ ਕੀਤੇ ਨੇ, ਆਓ ਸੁਣਦੇ ਹਾਂ।
ਕੋਈ ਤਕਰਾਰ ਨਹੀਂ ਜੀ ਸਾਡਾ। ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਫਾਦਾਰ ਸਿਪਾਹੀ ਹੈ, ਅਕਾਲੀ ਦਲ ਮਜ਼ਬੂਤ ਕਰਾਂਗੇ। ਅਸੀਂ ਕਿਸੇ ਦੇ ਗੁਲਾਮ ਨਹੀਂ ਹੈ, ਕਿਸੇ ਬੰਦੇ ਦੇ ਨਹੀਂ। ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਪੰਥ ਦੇ, ਪੰਥ ਮਜ਼ਬੂਤ ਕਰਾਂਗੇ।
ਇਕੱਠੇ ਕਿਉਂ ਨਹੀਂ ਨਜ਼ਰ ਆਏ ਇਲੈਕਸ਼ਨ ਦੇ ਵਿੱਚ?
ਤਾਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਸੀਗਾ,
ਇਕੱਠੇ ਹੀ ਹੈ ਜੀ, ਇਕੱਠੇ ਹੀ ਹੈ ਸਾਰੇ।
ਇਕੱਠੇ ਕਿਉਂ ਨਹੀਂ ਆਏ? ਸੁਖਬੀਰ ਬਾਦਲ ਹੋਣੀ ਕਿਉਂ ਨਹੀਂ ਆਏ?
ਸੁਖਬੀਰ ਸਿੰਘ ਬਾਦਲ ਛੱਡ ਗਏ, ਅਸੀਂ ਕਰੀਏ ਜੀ? ਸੁਖਬੀਰ ਸਿੰਘ ਬਾਦਲ ਛੱਡ ਗਏ ਨੇ। ਉਹ ਕਹਿੰਦੇ ਅਸੀਂ ਤੱਕੜੀ ਨੂੰ ਨਹੀਂ ਵੋਟ ਪਵਾਉਣੀ, ਅਸੀਂ ਪਵਾਉਣੀ ਹੈ। ਸਾਨੂੰ ਦਰਦ ਹੈ ਕਿਉਂਕਿ 104 ਸਾਲ ਪੁਰਾਣੀ ਪਾਰਟੀ ਹੈ। 104 ਸਾਲ ਕਾਂਗਰਸ ਤੋਂ ਬਾਅਦ ਦੂਜੀ ਜੇ ਵੱਡੀ ਪਾਰਟੀ ਤੇ 104 ਸਾਲ ਪੁਰਾਣੀ, ਇਹਦਾ ਕੋਈ ਇਤਿਹਾਸ ਹੈ, ਕੁਰਬਾਨੀਆਂ ਚੋਂ ਨਿਕਲੀ ਪਾਰਟੀ ਹੈ, ਲਹੂ ਪੁੱਜਾ ਦਾ ਇਤਿਹਾਸ ਹੈ। ਅਸੀਂ ਆਪਣੇ ਬਜ਼ੁਰਗਾਂ ਦੀ ਕਮਾਈ ਨੂੰ ਕਦੀ ਘਾਲਣਾ ਨੂੰ ਅਸੀਂ ਵਿਅਰਥ ਨਹੀਂ ਜਾਣ ਦਿਆਂਗੇ।
ਹਰਸਿਮਰਤ ਕੌਰ ਬਾਦਲ,
ਗਿਆਨੀ
ਬੀਬੀ ਜੀ, ਸੁਖਬੀਰ ਬਾਦਲ
ਹਰਸਿਮਰਤ
ਗਿਆਨੀ
ਜਦੋਂ ਤੁਹਾਨੂੰ ਵਾਪਸ ਜੁਆਇਨ ਕਰਾਉਣ ਪਹੁੰਚੇ ਸੀ, ਤੁਸੀਂ ਉਦੋਂ ਵੀ ਕਿਹਾ ਸੀਗਾ ਵੀ ਮੈਂ ਵਾਪਸ ਜੁਆਇਨ ਨਹੀਂ ਹੋ ਰਹੀ, ਮੈਂ ਤਾਂ ਅਕਾਲੀ ਹੀ ਸੀ, ਅਕਾਲੀ ਰਵਾਂਗੀ।
ਰਵਾਂਗੀ।
ਉਦੋਂ ਵੀ ਉਹਨਾਂ ਨੇ ਕਿਹਾ ਸੀ, ਇਹ ਨਹੀਂ ਸੀ ਮੈਨੂੰ ਫੋਨ ਕਰਦੇ, ਮੈਂ ਇਹਨਾਂ ਨੂੰ ਫਿਰ ਵੀ ਕਰ ਲੈਂਦਾ ਸੀ। ਕਿਆ ਹੁਣ ਵੀ ਉਹਨਾਂ ਦੇ ਤੁਹਾਨੂੰ ਫੋਨ ਆ ਰਹੇ ਆ?
ਹੁਣ ਕੋਈ ਨਹੀਂ ਆਇਆ। ਮੈਂ ਆਪ ਹੀ ਉਹਨਾਂ ਨੂੰ ਕਹਿ ਦਿੱਤਾ ਸੀਗਾ ਕਿ ਮੈਂ ਉਸ ਮੀਟਿੰਗ 'ਚ ਨਹੀਂ ਆਉਣਾ, ਕਿਉਂਕਿ ਜੇ ਤੁਸੀਂ ਸਾਨੂੰ ਇਸ ਤਰੀਕੇ ਨਾਲ ਧੱਕਾ ਦਿਓਗੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਟਿਕਟ ਵੀ ਤੁਸੀਂ ਦਿੱਤੀ, ਨਿਸ਼ਾਨ ਵੀ ਤੁਹਾਡਾ ਹੀ ਹੋਵੇ, ਤੁਸੀਂ ਅੱਜ ਉਹਨਾਂ ਨਾਲ ਗੱਦਾਰੀ ਕਰ ਰਹੇ ਹੋ, ਪਾਰਟੀ ਦੇ ਨਾਲ ਬੇਵਫਾਈ ਕਰ ਰਹੇ ਹੋ। ਮੈਂ ਤੇ ਅਨੁਸ਼ਾਸਨ ਕਮੇਟੀ ਨੂੰ ਵੀ ਬੇਨਤੀ ਕਰਦੀ, ਅਨੁਸ਼ਾਸਨੀ ਕਮੇਟੀ ਨੂੰ, ਕਿ ਜਿਸ ਤਰ੍ਹਾਂ ਤੁਸੀਂ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਕੱਢਿਆ ਸੀ ਇੱਕ ਵਲਟੋਹੇ ਦੇ ਕਹਿਣ ਦੇ ਉੱਤੇ ਕਿ ਇਹਨੇ ਸਾਡੀਆਂ ਵੋਟਾਂ ਦੂਜੇ ਪਾਸੇ ਪਾਈਆਂ, ਜੇ ਉੱਤੇ ਅਨੁਸ਼ਾਸਨੀ ਕਾਰਵਾਈ ਹੋ ਸਕਦੀ ਹੈ ਤੇ ਸਰਦਾਰ ਸੁਖਬੀਰ ਸਿੰਘ ਬਾਦਲ, ਡਾਕਟਰ ਚੀਮਾ, ਬੇਸ਼ਿੰਦਰ ਗਰੇਵਾਲ ਜਿਹੜੇ ਬੋਲਦੇ ਆ, ਕੁਲਵੰਤ ਸਿੰਘ ਮੰਨਣ ਜਾਂ ਸਾਰੀ ਜਥੇਬੰਦੀ ਜਿਹੜੀ ਬੋਲਦੀ ਹੈ, ਉਹਨਾਂ ਤੇ ਕਿਉਂ ਨਹੀਂ ਕਾਰਵਾਈ?
ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਸੀਗਾ ਕਿ ਬਹਿ ਕੇ ਆਪਸ ਵਿੱਚ ਸਲਾਹ ਕਰ ਲੈਣੀ ਚਾਹੀਦੀ ਹੈ, ਜੋ ਤੁਸੀਂ ਗਏ ਸੀਗੇ ਉੱਥੇ ਭੁੱਲਾ ਬਚਾਉਣ ਵਾਸਤੇ।
ਹਰਸਿਮਰਤ ਕੌਰ ਬਾਦਲ ਜੀ ਨੇ ਕਿਹਾ ਹੈਗਾ ਕਿ ਜੇ ਜਿਹੜੇ ਦੋ ਗਰੁੱਪ ਸੀਗੇ ਪਾਰਟੀ ਦੇ ਵਿੱਚ, ਅਸੀਂ ਜਿੱਤ ਗਏ।
ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਸੀਗਾ।
ਇੱਕ ਮਿੰਟ ਜੀ, ਇੱਕ ਮਿੰਟ।
ਇੱਕ ਜਾਣੇ ਨੂੰ, ਇੱਕ ਜਾਣੇ।
ਅਸੀਂ ਜਿੱਤ ਗਏ, ਅਸੀਂ ਜਿੱਤ ਗਏ ਤੇ ਜਿਹੜੇ ਬਾਗੀ ਸੀਗੇ ਉਹ ਹਾਰ ਗਏ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਤੁਸੀਂ ਇਹ ਕਹਿ ਸਕਦੇ ਹੋ ਕਿ ਬਾਦਲ ਦਲ ਜਿੱਤਿਆ, ਸ਼੍ਰੋਮਣੀ ਅਕਾਲੀ ਦਲ ਨਹੀਂ ਜਿੱਤਿਆ ਪੰਜਾਬ 'ਚ।
ਨਹੀਂ, ਹਰਸਿਮਰਤ ਕੌਰ ਬਾਦਲ ਜੀ ਸਟੇਟਮੈਂਟ ਆਫੀਸ਼ੀਅਲ ਸਟੇਟਮੈਂਟ।
ਠੀਕ ਹੈ ਜੀ, ਉਹ ਜਿੱਤ ਗਈ, ਮੁਬਾਰਕ ਉਹਨੂੰ, ਜਿੱਤ ਗਈ। ਉਹਨਾਂ ਨੇ ਮਿਹਨਤ ਕੀਤੀ ਹੋਏਗੀ, ਉਹਨਾਂ ਨੇ ਸਾਰਾ ਕੁਝ ਕੀਤਾ, ਪਰ ਗੱਲ ਇਹ ਹੈ ਕਿ ਇਹ ਸੋਚੋ, ਇੱਕ ਪਰਿਵਾਰ ਜਿਤਾਉਣਾ ਹੈ ਕਿ ਪਾਰਟੀ ਜਿਤਾਉਣੀ ਹੈ? ਅਸੀਂ ਪਾਰਟੀ ਜਿਤਾਉਣੀ ਹੈ। ਸਾਰਾ ਪੰਜਾਬ ਹਾਰ ਗਿਆ, ਸ਼੍ਰੋਮਣੀ ਅਕਾਲੀ ਦਲ ਹਾਰ ਗਿਆ, ਜ਼ਮਾਨਤ ਜ਼ਬਤ ਹੋ ਗਈ। ਦੇਖੋ, ਪਾਰਟੀ ਦੀ ਜ਼ਮਾਨਤ ਜ਼ਬਤ ਹੋਣੀ ਬਹੁਤ ਚਿੰਤਾਜਨਕ ਵਿਸ਼ਾ ਹੈ। ਇਹ ਮਤ ਸੋਚੋ ਕਿ ਇੱਕ ਸੀਟ ਜਿੱਤ ਗਏ ਤੇ ਅਸੀਂ ਬੜੀ ਵੱਡੀ ਮਾਰਕਾ ਮਾਰ ਲਿਆ।
ਪੰਜ ਪੰਜ ਚੋਣਾਂ ਹੋ ਗਈਆਂ ਲਗਾਤਾਰ 17 ਤੋਂ ਲੈ ਕੇ ਹੁਣ ਤੱਕ, ਹਰ ਇੱਕ ਦੇ ਵਿੱਚ ਜ਼ਮਾਨਤ ਜ਼ਬਤ, ਹਰ ਇੱਕ ਦੇ ਵਿੱਚ ਜ਼ਮਾਨਤ ਜ਼ਬਤ। ਉਹ ਕਿਉਂ ਨਹੀਂ ਐਨਾਲਿਸਿਸ ਕਰਦੇ ਵੀ ਕਿਹੜੀ ਗੱਲ ਹੈ, ਕੀ ਗੱਲ ਹੈ? ਸਗੋਂ ਉਲਟਾ ਸਗੋਂ ਜਿਹੜੇ ਬੰਦੇ ਇਸ ਲਈ ਚਿੰਤਾ ਕਰਦੇ ਉਹਨਾਂ ਤੇ ਤੋਹਮਤਾਂ ਲਾਉਂਦੇ। ਜੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ ਹਾਂ, ਕਿਉਂ ਗਏ ਹਾਂ? ਕਿਉਂਕਿ ਸਾਨੂੰ ਬਹੁਤ ਮਾਰ ਪੈ ਰਹੀ ਹੈ। ਗੁਰੂ ਸਾਹਿਬ ਜੀ ਦਾ ਸਾਨੂੰ ਜਿੱਦਾਂ ਕਿਤੇ ਬਖਸ਼ਿਸ਼ ਤੋਂ ਅਸੀਂ ਵਾਂਝੇ ਰਹਿ ਰਹੇ ਹਾਂ। ਲੋਕ ਸਾਡੇ ਤੋਂ ਨਾਰਾਜ਼ ਹੋ ਕੇ ਸਾਡੇ ਤੋਂ ਦੂਰੀ ਬਣਾਈ ਜਾਂਦੀ ਹੈ। ਲੋਕ ਸਾਡੇ ਤੋਂ ਨਿਰਾਸ਼ ਹੈ, ਨਾਰਾਜ਼ ਹੈ ਸਾਰੀ ਸਿੱਖ ਕੌਮ। ਸਿੱਖ ਕੌਮ ਦੀ ਇੱਕੋ ਤਸੱਲੀ ਹੁੰਦੀ ਹੈ, ਜਦੋਂ ਕੌਮ ਦਾ ਗੁੱਸਾ ਹੋਵੇ ਨਾ ਜੀ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਜਦੋਂ ਨਤਮਸਤਕ ਹੁੰਦੇ ਆ, ਫਿਰ ਕੌਮ ਥੋੜ੍ਹੀ ਬਹੁਤ ਸੈਟੀਸਫਾਈ ਹੋ ਜਾਂਦੀ ਹੈ। ਤੇ ਸਾਨੂੰ ਕੀ ਇਤਰਾਜ਼ ਹੈ ਆਪਣੇ ਗੁਰੂ ਕੋਲ ਜਾਣ ਦੀ? ਜੇ ਅਸੀਂ ਉੱਥੇ ਜਾਂਦੇ ਹਾਂ ਤਾਂ ਵੀ ਉਹ ਦੁੱਖ ਉਹਨਾਂ ਨੂੰ ਲੱਗਦਾ, ਜੇ ਅਸੀਂ ਉੱਥੇ ਜਾ ਕੇ ਬੇਨਤੀ ਕੀਤੀ ਹੈ ਤਾਂ ਵੀ ਉਹਨੂੰ ਤਕਲੀਫ ਹੁੰਦੀ। ਜੇ ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਦੇਖੋ ਤੁਸੀਂ ਕੈਂਡੀਡੇਟ ਸਾਡਾ ਹੋਵੇ, ਜਦੋਂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨੇ ਇਹਦਾ ਸਮਝੋ ਨਜਾਇਜ਼ ਫਾਇਦਾ ਉਠਾਇਆ, ਨਜਾਇਜ਼ ਇਹਦਾ ਮਤਲਬ ਵੀ ਕੀ ਕਹਿੰਦੇ ਹੁੰਦੇ ਆ, ਉਹਦੇ ਫਾਇਦਾ ਉਠਾਉਣ ਲਈ, ਜਿੱਦਾਂ ਬਾਦਲ ਸਾਹਿਬ ਨੇ ਪਹਿਲਾਂ ਨਜਾਇਜ਼ ਉਹਨੇ ਕੀਤੀ, ਉਹਨੇ ਨਜਾਇਜ਼ ਫਾਇਦਾ ਉਠਾ ਕੇ ਇਹਨੂੰ ਆਪਣੇ ਖੇਮੇ 'ਚ ਲਿਜਾਣ ਦੀ ਕੋਸ਼ਿਸ਼ ਕੀਤੀ, ਪਰ ਇਹ ਇੱਜ਼ਤ ਵਾਲੇ ਸੀ, ਇੱਜ਼ਤ ਵਾਲੇ ਸੀ, ਇਹ ਵਾਪਸ ਆਏ ਉਸੇ ਦਿਨ ਹੀ। ਇਹ ਨਹੀਂ ਕੋਈ 10 ਦਿਨ ਬਾਅਦ ਆਏ, ਉਸੇ ਦਿਨ 2 ਵਜੇ ਤੱਕ ਇਸ ਵੇਲੇ ਪਹੁੰਚ ਚੁੱਕੇ ਸੀਗੇ। ਸਾਡੇ ਕੋਲ ਗਲਤੀ ਹੋ ਗਈ ਹੈ, ਅਸੀਂ ਨਹੀਂ, ਐਸੀ ਪਾਰਟੀ ਨਹੀਂ ਛੱਡਣੀ। ਇਹ ਕਿਸੇ ਦੇ ਮਨ 'ਚ ਦਰਦ ਹੋਏਗਾ ਤਾਂ। ਹੁਣ ਇਹ ਦੱਸੋ ਤੁਸੀਂ ਵੀ ਜਿੱਦਣ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਉੱਥੇ ਗਏ ਅਕਾਲ ਤਖਤ ਤੇ, ਤਾਂ ਵੀ ਸਾਡੇ ਖਿਲਾਫ। ਜੇ ਬੀਬੀ ਜੀ ਚਲੇ ਗਏ ਖੁਸ਼ ਹੋ ਕੇ ਕਾਨਫਰੰਸ ਪ੍ਰੈਸ ਚੀਮਾ ਸਾਹਿਬ ਕਰ ਰਹੇ ਆ, ਮਹੇਸ਼ਿੰਦਰ ਗਰੇਵਾਲ ਕਰ ਰਹੇ ਆ। ਜੇ ਅਸੀਂ ਵਾਪਸ ਆ ਗਈਏ ਫਿਰ ਬਸ ਫਿਰ ਅਫਸੋਸ ਆ ਗਿਆ। ਕਿਉਂ? ਇਹਦਾ ਮਤਲਬ ਉਹਨੂੰ ਦਰਦ ਨਹੀਂ ਪਾਰਟੀ ਦਾ, ਉਹਨਾਂ ਸਿਰਫ ਆਪਣੇ ਨਾਲ ਮਤਲਬ ਹੈ, ਪਾਰਟੀ ਦਾ ਕੋਈ ਦਰਦ ਨਹੀਂ।
ਦੂਜਾ ਸਵਾਲ ਕਿ ਹਰ ਇੱਕ ਪਾਰਟੀਆਂ ਵਾਸਤੇ ਜ਼ਿਮਨੀ ਚੋਣ ਬਰਕਰਾਰ ਹੈ, ਸਰਕਾਰ ਆਪਣੇ ਲੈਵਲ ਤੇ ਰਹਿ ਰਹੀ ਹੈ, ਕਿ ਅਕਾਲੀ ਦਲ ਵਾਸਤੇ ਕਿਆ ਤੁਸੀਂ ਜਿਹੜੇ ਕਹਿੰਦੇ ਕਿ ਅਸੀਂ ਅਕਾਲੀ ਦਲ ਦੇ ਹਿਤੈਸ਼ੀ ਹਾਂ ਅੰਦਰ, ਕਿ ਤੁਹਾਡੇ ਲਈ ਵੀ ਇਹ ਟੈਸਟਿੰਗ ਹੈ ਕਿ ਜਿੰਨੀ ਵੋਟ ਲੈ ਗਈ ਤੁਸੀਂ ਇਹ ਕਹੋ ਕਿ ਹਾਂ ਠੀਕ ਹੈ, ਅਸੀਂ ਆਪਣੀ ਉਹ ਸਾਈਡ ਲਾਈਨ ਤੇ ਰੱਖਿਆ ਸੀ, ਪਾਰਟੀ ਦੇ ਏਜੰਡੇ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਏਜੰਡੇ ਪਰ ਰੱਖੇ, ਜਦੋਂ ਸੰਗਤ ਦੇ ਦੀ ਗੱਲ ਕੀਤੀ, ਤੁਹਾਨੂੰ ਤਾਂ ਕਿ ਜੋ ਬੀਬੀ ਜੀ ਸੀਟਾਂ ਜਿੰਨੀਆਂ ਵੋਟਾਂ ਲੈ ਕੇ ਜਾਣਗੇ ਤੁਹਾਡੀ ਵੀ ਟੈਸਟਿੰਗ, ਤੁਸੀਂ ਵੀ ਪਾਸ ਹੋਵੋ। ਦੋ ਸਵਾਲ।
ਦੇਖੋ ਗੱਲ ਇਹ ਹੈ, ਅੱਗੇ ਵੋਟ ਪਈ ਸੀ 2600, ਸਾਨੂੰ ਪਤਾ ਹੈ ਇਹ ਬੀਜੇਪੀ ਕੋਲ ਪਹਿਲਾਂ ਸੀਟ ਰਹੀ ਹੈ। ਸਾਨੂੰ ਇਹ ਵੀ ਪਤਾ ਕਿ ਉੱਥੇ ਸਾਰੇ ਜ਼ਿਆਦਾਤਰ ਗਰੀਬ ਲੋਕ ਰਹਿੰਦੇ ਹੈ। ਇਸ ਗੱਲ ਦਾ ਵੀ ਪਤਾ ਕਿ ਉਹ ਸਰਕਾਰ ਦੇ ਪ੍ਰੈਸ਼ਰ ਥੱਲੇ ਆਉਣਗੇ। ਇਸ ਗੱਲ ਦਾ ਵੀ ਪਤਾ ਕਿ ਉਹਨਾਂ ਨੂੰ ਬਹੁਤ ਸਾਰੇ ਲਾਲਚ ਵੀ ਦਿੱਤੇ ਜਾਣਗੇ। ਕੁਝ ਐਸੇ ਲੋਕ ਹੁੰਦੇ ਹੈ। ਪਰ ਗੱਲ ਇਹ ਹੈ ਕਿ ਅਸੀਂ ਤੇ ਮਿਹਨਤ ਕਰਨੀ ਹੈ, ਮਿਹਨਤ ਵਿੱਚੋਂ ਕਿੰਨੀ ਵੋਟ ਪੈਂਦੀ ਹੈ, ਮੈਨੂੰ ਆਸ ਹੈ ਤੇ ਪੂਰਾ ਵਿਸ਼ਵਾਸ ਵੀ ਹੈ ਕਿ 2600 ਨਾਲੋਂ ਕਿਤੇ ਵਧਾਂਗੇ ਅਸੀਂ। ਕਮ ਸੇ ਕਮ ਜੇ ਅੱਗੇ 2600 ਪਈ ਸੀ ਤੇ ਹੁਣ ਦੇਖੋ ਬੀਐਸਪੀ ਵਾਲਿਆਂ ਨੂੰ 1700 ਪਈ ਸੀ, ਇਹਨਾਂ 1700 ਵਾਲਿਆਂ ਨੂੰ ਹਮਾਇਤ ਦੇ ਰਹੇ ਹੈ।
ਤੇ ਜਿਹੜੀ ਆਪਣੀ ਵੋਟ ਹੈ, ਭਾਵੇਂ 2600 ਸੀ, 26,000 ਹੋ ਜੇ, 20,000 ਹੋ ਜੇ, 15,000 ਹੋ ਜੇ, ਮੈਨੂੰ ਨਹੀਂ ਪਤਾ ਇਸ ਗੱਲ ਦਾ। ਸਾਡਾ ਫਰਜ਼ ਬਣਦਾ ਹੈ ਕਿ ਉਹਨਾਂ ਨੂੰ ਜਾ ਕੇ ਵੋਟਾਂ ਮੰਗਣੀਆਂ। ਵੋਟਾਂ ਕਿੰਨੀਆਂ ਪੈਂਦੀਆਂ ਇਹ ਪਰਮੇਸ਼ਰ ਦੇ ਹੱਥ ਵਿੱਚ ਹੈ, ਪਰ ਭੱਜ ਕੇ ਨਹੀਂ ਜਾਣਾ ਚਾਹੀਦਾ ਮੈਦਾਨ 'ਚੋਂ। ਜੇ ਅਸੀਂ ਮੈਦਾਨ ਛੱਡ ਕੇ ਭੱਜ ਗਏ, ਉਹਦਾ ਕੀ ਫਾਇਦਾ ਹੋਏਗਾ? ਫਿਰ ਲੋਕਾਂ ਨੇ ਕਹਿਣਾ ਸੀ ਹੁਣ ਸਾਰੇ ਹਲਕੇ ਦੇ ਵਿੱਚ ਮੇਰੇ ਖਿਆਲ ਜਿੰਨਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਚਾਰ ਹੋਇਆ, ਅਸੀਂ ਘੱਟ ਕੀਤਾ, ਤੁਸੀਂ ਜ਼ਿਆਦਾ ਕੀਤਾ। ਮੀਡੀਆ ਵਾਲੇ ਨੇ, ਮੈਂ ਕਿਹਾ ਪ੍ਰੈਸ ਨੇ ਸਾਡਾ ਬਹੁਤ ਪ੍ਰਚਾਰ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਲੜ ਰਿਹਾ ਜੋ।
ਮੈਂ ਬੀਐਸਪੀ ਦੀ ਪ੍ਰੈਸ ਕਾਨਫਰੰਸ ਦਾ ਸਵਾਲ ਵੀ ਕੀਤਾ ਸੀ, ਮੈਂ ਕਿਹਾ ਸੁਰਜੀਤ ਕੌਰ ਦਾ ਨਾਮ ਪੂਰਾ ਪੰਜਾਬ ਜਾਣਦਾ, ਤੁਹਾਡਾ ਕੈਂਡੀਡੇਟ ਤੁਸੀਂ ਨਾਲ ਵੀ ਲੈ ਕੇ ਆਏ, ਉਹ ਜਿੰਨਾ ਮੀਡੀਆ ਬੈਠਾ 80% ਮੀਡੀਆ ਨੂੰ ਉਸ ਨਾਮ ਨਹੀਂ ਪਤਾ।
ਮੈਨੂੰ ਅੱਜ ਤੱਕ ਨਹੀਂ ਪਤਾ। ਅੱਛਾ, ਦੁੱਖ ਦੀ ਗੱਲ ਇਹ ਹੈ ਕਿ ਉਹਨੇ ਕਿਹਾ ਅਸੀਂ ਤੇ ਹਮਾਇਤ ਮੰਗੀ ਨਹੀਂ।
ਅੱਛਾ ਬੀਬੀ ਜੀ,
ਦੁੱਖ ਦੀ ਇਹ ਗੱਲ ਹੈ ਕਿ ਉਹਨੇ ਕਿਹਾ ਅਸੀਂ ਤੇ ਹਮਾਇਤ ਹੀ ਨਹੀਂ ਮੰਗੀ। ਕਿਉਂ ਹਮਾਇਤ ਦਿੰਦੇ ਸਾਨੂੰ? ਅਕਾਲੀ ਦਲ ਭਲਾ ਹੋਵੇ ਉਹਨਾਂ ਦੇ ਦਿੱਤੀ। ਤੇ ਜਿਹੜਾ ਬੰਦਾ ਮਹੀਨਾ ਪਹਿਲਾਂ ਛੱਡ ਕੇ ਜਾਂਦਾ, ਲੋਕ ਸਭਾ ਦੀ ਚੋਣ ਵਿੱਚ ਸਾਡੇ ਖਿਲਾਫ ਹੈ, ਉਹ ਛੱਡ ਕੇ ਗਏ ਤੇ ਬਾਅਦ ਵਿੱਚ ਇਹ ਕਹਿੰਦੇ ਸਾਡਾ ਹਮਾਇਤ ਹੈ।
ਅੱਛਾ ਮੀਡੀਆ ਬੀਬੀ
ਕਿਉਂ ਦਿੱਤੀ ਹਮਾਇਤ ਜਦੋਂ ਮੰਗੀ ਨਹੀਂ ਉਹਨਾਂ ਨੇ? ਇਹਦਾ ਮਤਲਬ ਕਿ ਆਪਾਂ ਪਾਰਟੀ ਨੂੰ ਨੁਕਸਾਨ ਕਰ ਰਹੇ ਹਾਂ, ਪਾਰਟੀ ਨੂੰ ਕਮਜ਼ੋਰ ਕਰ ਰਹੇ ਹਾਂ। ਪਾਰਟੀ ਨੂੰ ਤੇ ਭਜਾ ਕੇ ਲੈ ਜਾਣਾ ਬੜੀ ਵੱਡੀ ਸਾਡੀ ਬੇਵਕੂਫੀ
ਬੀਬੀ
ਪਹਿਲੇ ਸਵਾਲ ਦਾ ਜਵਾਬ ਦੇ
ਹੈ।
ਜੀ, ਅਕਾਲੀ ਦਲ ਦਾ
ਦਿਓ ਜੋ ਗਿਆਨੀ ਹਰਪ੍ਰੀਤ ਹੋਰਾਂ ਨੇ ਕਿਹਾ ਸੀ।
ਦੂਜੀ ਦੇਖੋ ਗੱਲ ਇਹ ਹੈ, ਸਰਵ ਪ੍ਰਵਾਨਿਤ ਕੋਈ ਵੀ ਨਹੀਂ ਹੁੰਦਾ। ਸਰਵ ਪ੍ਰਵਾਨਿਤ ਇੱਕ ਕੌਮ ਦਾ ਇੱਕੋ ਧੁਰਾ ਸ਼੍ਰੀ ਅਕਾਲ ਤਖਤ ਸਾਹਿਬ। ਸ਼੍ਰੀ ਅਕਾਲ ਤਖਤ ਸਾਹਿਬ ਦੇ ਤੇ ਜਾ ਕੇ ਅਸੀਂ ਬੇਨਤੀ ਕਰਕੇ ਆਏ ਹਾਂ, ਜੋ ਸਾਨੂੰ ਉੱਥੇ ਹੁਕਮ ਹੋਏਗਾ ਅਸੀਂ ਉਹ ਮੰਨਣਾ।
ਬੀਬੀ ਜੀ, ਅਕਾਲੀ ਦਲ ਦਾ ਇਤਿਹਾਸ ਹੈ ਬੜਾ ਵੱਡਾ।
ਨਹੀਂ, ਜੋ ਗਿਆਨੀ ਹਰਪ੍ਰੀਤ ਹੋਰਾਂ ਨੇ ਕਿਹਾ ਸੀ ਕਿ ਮੀਡੀਏਟਰ ਹੋਣਾ ਚਾਹੀਦਾ, ਦੋਵਾਂ ਧਿਰਾਂ ਦੀ ਗੱਲ ਕਰ ਰਹੇ, ਉਹਨਾਂ ਨੇ ਤਾਂ ਪੰਜਾਬ ਅਕਾਲੀ
ਨਹੀਂ, ਦੇਖੋ ਜੀ, ਅਸੀਂ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ ਹਾਂ। ਮੀਡੀਏਟਰ ਗੁਰੂ ਤੋਂ ਬਿਨਾਂ ਸਾਡਾ ਕੋਈ ਨਹੀਂ।
ਬੀਬੀ ਜੀ, ਅਕਾਲੀ ਦਲ ਦਾ ਬੜਾ ਵੱਡਾ ਇਤਿਹਾਸ ਰਿਹਾ ਪੰਜਾਬ ਦੇ, ਪੁਰਾਣੀ ਇਤਿਹਾਸ ਰਿਹਾ। ਅਕਾਲੀ ਦਲ ਦੀ ਇਹ ਸਥਿਤੀ ਆ ਗਈ ਹੈ ਕਿ 2100 ਵੋਟਾਂ ਜਾਂ ਆਪਣੀ 2500 ਵੋਟਾਂ ਕਹਿੰਦੇ ਪਏ, 2600 ਵੋਟਾਂ ਅਸੀਂ ਪਰਸੈਂਟੇਜ ਵਧਾਉਣ ਵਾਸਤੇ ਲੜ ਰਹੇ ਹਾਂ ਜਾਂ ਆਪਾਂ ਜਿੱਤਣ ਵਾਸਤੇ ਲੜ ਰਹੇ ਹਾਂ?
ਤਕਲੀਫ ਹੀ ਇਸ ਗੱਲ ਦੀ ਹੈ ਕਿ 10 10 12 ਸਾਲ ਤੋਂ ਸ਼੍ਰੋਮਣੀ ਅਕਾਲੀ ਦਲ ਡਾਊਨ ਜਾ ਰਿਹਾ, ਲੇਕਿਨ ਪ੍ਰਧਾਨ ਨੂੰ ਕੋਈ ਚਿੰਤਾ ਹੀ ਨਹੀਂ।
ਤੁਸੀਂ ਕਾਰਨ ਕੀ ਮੰਨਦੇ ਹੋ ਇਹਦਾ?
ਕਾਰਨ ਤੁਸੀਂ ਦੇਖਦੇ ਹੀ ਹੋ ਜੀ, ਜਿਉਂ ਤੋਂ ਲੈ ਕੇ ਗੁਰੂ ਸਾਹਿਬ ਜੀ ਦਾ ਅਪਮਾਨ ਹੋਇਆ, ਬੇਅਦਬੀ ਹੋਈ ਹੈ, ਉਦੋਂ ਤੋਂ ਲੈ ਕੇ ਅਸੀਂ ਡਾਊਨ ਹੀ ਡਾਊਨ ਹੀ ਗਏ। ਔਰ ਉਹਦੀ ਸੱਚਾਈ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਵੀ ਕੱਲ੍ਹ ਅਸੀਂ ਸੁਣੀ, ਉਹਦੇ ਵਿੱਚ ਸਾਰਾ ਕੁਝ ਉਹ ਬੋਲ ਰਹੇ ਹੈ ਕਿ ਅਸੀਂ ਇਨਕੁਆਇਰੀ ਕੀਤੀ ਹੈ। ਸਿੰਘ ਸਾਹਿਬ ਜਿਹੜੇ ਸਨ ਸਰਦਾਰ ਗੁਰਮੁਖ ਸਿੰਘ ਜੀ, ਉਹਦੀ ਵੀ ਮੈਂ ਇੱਕ ਵੀਡੀਓ ਸੁਣੀ, ਉਹ ਵੀ ਬੋਲ ਰਹੇ ਹੈ। ਜੇ ਸਾਰਾ ਕੁਝ ਦੱਸ ਰਹੇ ਹੈ ਤੇ ਫਿਰ ਦੁੱਖ ਦੀ ਗੱਲ ਇਹ ਹੈ ਕਿ ਜਿਨ੍ਹਾਂ ਦੇ ਬਾਰੇ ਉਹਨਾਂ ਕਿਹਾ, ਕਮ ਸੇ ਕਮ ਉਹ ਆਪਣੀ ਗੱਲ ਮੰਨਣ ਨੂੰ ਤਿਆਰ ਨਹੀਂ।
ਪਰ ਬੀਬੀ ਜੀ, ਹੈਰਾਨੀ ਦੀ ਗੱਲ ਹੈ, ਅੱਜ ਤੋਂ 5 ਸਾਲ ਪਹਿਲਾਂ ਪਰਮਿੰਦਰ ਸਿੰਘ ਢੀਂਡਸਾ ਹੁਣੀ ਉਸੇ ਰਿਪੋਰਟ ਨੂੰ 5-5 ਰੁਪਏ 'ਚ ਵੇਚਦੇ ਪਏ ਸੀ।
ਦੇਖੋ, ਇਸ ਤੇ ਵੇਚਦੇ ਸੀ ਵੀ ਨਹੀਂ, ਨਹੀਂ, ਇਹ ਦੱਸਦੇ ਸੀ, ਇਹ ਅਸੀਂ ਦੱਸਦੇ, ਉਹ ਸੁਣ ਲਓ, ਇਹ ਅਸੀਂ ਦੱਸਦੇ ਸੀ ਵੀ ਆਹ ਰਿਪੋਰਟ ਜਿਹੜੀ ਲੀਕ ਕਿੱਦਾਂ ਹੋਈ, ਇਹ ਸਰਕਾਰ ਦੀ ਅਣਗਹਿਲੀ ਦੱਸਦੇ ਸੀ ਵੀ ਲੀਕ ਕਿੱਦਾਂ ਹੋ ਗਈ।
ਜਸਟਿਸ ਰਣਜੀਤ ਸਿੰਘ ਮੈਂ ਮੇਰੇ ਕੋਲ ਕਲੀਅਰ ਪ੍ਰੂਫ ਪਿਆ।
ਜਿਹੜੀ ਰਿਪੋਰਟ ਮੈਂ ਤਾਂ ਤੁਹਾਨੂੰ ਕਹਿ ਰਹੀ ਹਾਂ ਵੀ ਉਹ ਲੀਕ ਕਿੱਦਾਂ ਹੋ ਗਈ।
ਨਾਲ ਖੜ ਕੇ 5-5 ਰੁਪਏ ਦੀ
ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਜਿਹੜੀ ਸੀ, ਉਹ ਵਿਧਾਨ ਸਭਾ 'ਚ ਆਉਣੀ ਸੀ। ਵਿਧਾਨ ਸਭਾ 'ਚ ਆਉਣ ਤੋਂ ਪਹਿਲਾਂ ਲੀਕ ਕਿੱਦਾਂ ਹੋ ਗਈ? ਉਹ ਲੀਕ ਦੱਸਿਆ ਸੀ ਵੀ ਅਣਗਹਿਲੀ ਸਰਕਾਰ ਦੀ। ਦੇਖੋ ਤੁਸੀਂ ਵੀ ਵਿਧਾਨ ਸਭਾ 'ਚ ਰੱਖਣੀ ਸੀ ਰਿਪੋਰਟ, ਉਹਦੇ ਵਿੱਚ ਰੱਖਣ ਦੀ ਬਜਾਏ ਬਾਹਰ ਹੀ ਲੀਕ ਕਰ ਦਿੱਤੀ, ਤਾਂ ਲੋਕਾਂ ਨੇ ਕਿਹਾ ਵੀ ਆਹ ਕਾਪੀਆਂ ਲੈ ਲਓ ਸਾਡੇ ਕੋਲ ਜਿੰਨੀਆਂ ਮਰਜ਼ੀ।
ਅੱਛਾ ਬੀਬੀ ਜੀ, ਇੱਕ ਗੱਲ ਦੱਸੋ, ਪਹਿਲਾਂ ਵੀ ਤੁਹਾਡੀ ਨਾਰਾਜ਼ਗੀ ਸੁਖਬੀਰ ਸਿੰਘ ਬਾਦਲ ਹੋਣਾਂ ਨਾਲ ਰਹੀ, ਲੋਕ ਸਭਾ ਇਲੈਕਸ਼ਨ ਆਏ ਤੇ ਤੁਹਾਡੀ ਜਿਹੜੀ ਨਾਰਾਜ਼ਗੀ ਕਿਤੇ ਦੂਰ ਹੋਈ ਕਿਉਂਕਿ ਤੁਹਾਡੇ ਘਰ ਵੀ ਆਏ ਸੀਗੇ, ਤੇ ਉਸ ਦੇ ਬਾਅਦ ਹੁਣ ਜਦੋਂ ਜਿਮਨੀ ਚੋਣਾਂ ਆਈਆਂ, ਫੇਰ ਜਿਹੜੀ ਆਪਸੀ ਤਕਰਾਰ ਜ਼ਰੂਰ ਨਜ਼ਰ ਆਈ, ਫੇਰ ਨਾਰਾਜ਼ਗੀ ਨਜ਼ਰ ਆ ਰਹੀ ਹੈ, ਕਾਰਨ ਕੀ ਨੇ? ਕਾਰਨ ਤਾਂ ਦੱਸ ਦਿਓ।
ਨਹੀਂ ਨਾ, ਮੈਂ ਨਾਰਾਜ਼ ਕਦੀ ਵੀ ਨਹੀਂ ਹੋਈ, ਨੰਬਰ 1।
ਨਹੀਂ, ਵਿਰੋਧ ਕੀਤਾ।
ਉਦੋਂ ਵੀ ਮੇਰੇ ਸਿਧਾਂਤ ਦੀ ਸੁਣ ਲਓ ਮੇਰੀ ਗੱਲ, ਉਦੋਂ ਵੀ ਮੇਰੀ ਸਿਧਾਂਤ ਦੀ ਲੜਾਈ ਸੀ, ਅੱਜ ਵੀ ਮੇਰੀ ਸਿਧਾਂਤ ਦੀ ਲੜਾਈ ਹੈ। ਉਦੋਂ ਵੀ ਅਸੂਲਾਂ ਦੀ ਲੜਾਈ ਸੀ, ਅੱਜ ਵੀ ਅਸੂਲਾਂ ਦੀ ਲੜਾਈ ਹੈ। ਉਦੋਂ ਵੀ ਪੰਥ ਕਰਕੇ ਸੀ, ਅੱਜ ਵੀ ਪੰਥ ਕਰਕੇ। ਉਦੋਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਦੀ ਗੱਲ ਸੀ, ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਦੀ ਗੱਲ ਕਰਕੇ ਹੈ। ਤੁਸੀਂ ਦੱਸੋ ਕਿ ਮੈਂ ਅਕਾਲੀ ਦਲ ਦੇ ਬਾਹਰ ਕਿੱਥੋਂ ਆ? ਮੈਂ ਪਹਿਲਾਂ ਵੀ ਕਿਹਾ ਸੀ ਕਿ ਨਾ ਮੈਂ ਸ਼੍ਰੋਮਣੀ ਅਕਾਲੀ ਦਲ ਛੱਡਿਆ, ਨਾ ਮੈਂ ਛੱਡਣਾ, ਨਾ ਮੈਂ ਕਿਸੇ ਨਾਰਾਜ਼ ਹੈ। ਉਹ ਕਹਿੰਦੇ ਸੀ ਘਰ ਆਉਣਾ, ਮੈਂ ਕਿਹਾ ਆ ਜਾਓ ਜੀ ਸਦਕੇ। ਔਰ ਉਹ ਸਟੇਜ ਉੱਤੇ ਡਟ ਕੇ ਬੋਲੀ ਸੀ, ਡਟ ਕੇ। ਮੈਂ ਇਹ ਨਹੀਂ ਕਿਹਾ ਸੀਗਾ, ਮੈਂ ਕਿਹਾ ਤੁਸੀਂ ਗਲਤ ਹੋ, ਮੈਂ ਸਹੀ ਹੈ। ਸਹੀ ਕਰੋਗੇ ਤੇ ਸਿਧਾਂਤਾਂ ਦੇ ਅਨੁਸਾਰ ਤੁਹਾਡਾ ਚੱਲਾਂਗੇ, ਜੇ ਨਹੀਂ ਕਰੋਗੇ ਤੇ ਮੈਂ ਨਹੀਂ ਚੱਲਾਂਗਾ।
ਅਕਾਲੀ ਦਲ ਦਾ ਕਾਰਨ ਤੁਸੀਂ ਮੰਨਦੇ ਜਿਹੜਾ ਡਾਊਨਫਾਲ ਹੋ ਰਿਹਾ, ਉਹ ਸੁਖਬੀਰ ਬਾਦਲ ਹੋ?
ਦੇਖੋ, credit discredit.
Subscribe to One India channel and never miss an update.